ਕਾਦਰ ਦੀ ਕੁਦਰਤ ਦਾ ਸੱਜਣਾ ਤੇ ਲੋਕੋ ਭੇਦ ਕਿਸੇ ਨਾ ਪਾ।
ਪਰ ਇਹ ਬਲੀਆਂ ਮਸਤ ਕਲੰਦਰਾਂ ਦੀ ਜਿਹੜੀ ਸੋਚ ਦਾ ਕਿਸੇ ਨੇ ਭੇਦ ਨਹੀਂ ਪਾਇਆ।
ਪੀਰਾਂ ਬਲੀਆਂ ਮਸਤ ਕਲੰਦਰਾਂ ਦੇ ਤੇ ਲੱਗ ਚਰਨੀ ਮੌਜਾਂ ਮਾਰ ਲੈ। ਆਓ ਇਹਨਾਂ ਸੱਚੀਆਂ ਰੂਹਾਂ ਵਿੱਚ ਰੱਬ ਵਸਦਾ, ਇਹਨਾਂ ਸੱਚੀਆਂ ਰੂਹਾਂ ਵਿੱਚ ਰੱਬ ਵਸਦਾ, ਤੇ ਛੱਡ ਬਹੁਤੀਆਂ ਇੰਨੀ ਕੁ ਜਾਣ ਲੈ। ਜਿਹੜੇ ਛੱਡ ਦੇ ਰਮਜਾਂ ਜਾਣ ਲਈਏ, ਮਨ ਫਕਰਾਂ ਸੰਗ ਰਚਾ ਲਈਏ। ਆਓ ਗੱਲ ਇੱਕੋ ਤੇ ਆ ਕੇ ਮੁੱਕ ਜਾਂਦੀ, ਬਸ ਬਲੀ ਦਾ ਵਿਰਦ ਪੁਕਾ ਲਈਏ।
ਸੋ ਜੀ, ਮੈਂ ਪਹਿਲਾਂ ਕਿਹਾ ਕਿ ਵਿਆਹ ਜਿੰਨਾ ਚਾਅ ਹੁੰਦਾ, ਮੈਂ ਅਕਸਰ ਕਹਿਣਾ ਹੁੰਦਾ, ਜਿਹੜੇ ਫਕੀਰਾਂ ਨੂੰ ਪਿਆਰ ਕਰਦੇ, ਵਿਆਹ ਨਾਲੋਂ ਵੱਧ ਚਾਅ ਹੁੰਦਾ। ਅੱਜ ਜਿਨ੍ਹਾਂ ਨੂੰ ਚਾਅ ਗਾ ਦਾਨੇਵਾਲ ਸਰਕਾਰਾਂ ਦਾ, ਸਾਈਂ ਭਜਨ ਸ਼ਾਹ ਜੀ, ਮੇਰੇ ਬਲੀ ਦਾ ਜਿਨ੍ਹਾਂ ਨੂੰ ਚਾਅ ਹੈ, ਮਿੰਨੀ ਮਿੰਨੀ ਤਾੜੀ ਮਾਰ ਕੇ ਕੀ ਕਹਿਣਾ?
ਓ ਬਲੀਆਂ ਦੇ ਸ਼ਹਿਰ ਨੂੰ, ਮਸਤਾਂ ਦੇ ਸ਼ਹਿਰ, ਓ ਬਲੀਆਂ ਦੇ ਸ਼ਹਿਰ ਨੂੰ ਸਕੂਨ ਮਿਲੇ ਜਾਣ ਨੂੰ।
ਆ ਜਿਨ੍ਹਾਂ ਲੋਕਾਂ ਕੋਲੇ ਮੇਰੀ ਸਰਕਾਰ ਨਾਲ ਦਾ ਖਜ਼ਾਨਾ ਗਾ, ਇੱਕ ਵਾਰੀ ਸਰਕਾਰ ਲਈ ਤਾੜੀ ਪਾ ਕੇ ਹੱਥ ਉੱਪਰ ਕਰ।
ਤੂੰ ਮੇਰਾ ਵੇ ਸੱਜਣਾ, ਤੂੰ ਮੇਰਾ, ਤੂੰ ਮੇਰਾ ਅਨਮੋਲ ਖਜ਼ਾਨਾ, ਹੋਰ ਤੈਥੋਂ ਕੀ ਮੰਗਾਂ? ਤੇਰੀ ਮਸਤ ਦੀਵਾਨੀ ਹੋ ਗਈ, ਦੁਨੀਆ ਤੋਂ ਕਿਉਂ ਸੰਗਾਂ? ਓ ਮੈਂ ਤਾਂ ਸੀ ਅਣਜਾਣ, ਓ ਮੈਂ ਤਾਂ ਸੀ ਅਣਜਾਣ, ਓ ਮੈਂ ਤਾਂ ਸੀ ਅਣਜਾਣ, ਤੂੰ ਐਸੀ ਵਰਜੀ ਓ ਸਾਈਆਂ। ਵੇ ਤੇਰੀ ਕੋਝੀ, ਵੇ ਤੇਰੀ ਕੋਝੀ, ਵੇ ਤੇਰੀ ਕੋਝੀ, ਓ ਕੋਝੀ ਕਮਲੀ ਨਾਮ ਤੇਰਾ ਲੈ ਤਰ ਗਈ ਓ ਸਾਈਆਂ। ਮੈਂ ਕੋਝੀ ਕਮਲੀ ਨਾਮ ਤੇਰਾ ਲੈ ਤਰ ਗਈ ਓ ਸਾਈਆਂ।
ਆ ਜਾਓ। ਜੱਗੀ ਕਿੱਥੇ ਹੈ?
ਪੈਰ ਤੇਰੇ ਦੀ
ਆ ਜਾਓ। ਬਾਬਾ ਜੀ, ਜਿਹੜਾ ਮੁਰੀਦ ਹੁੰਦਾ ਕੋਈ ਹੋਰ ਨਹੀਂ ਮੰਗ ਰੱਖਦਾ, ਉਹ ਕੀ ਰੱਖਦਾ?
ਪੈਰ ਤੇਰੇ ਦੀ ਝਾਂਜਰ ਬਣ ਜਾਂ, ਜਾਂ ਬਣ ਜਾਵਾਂ ਜੁੱਤੀ ਮੈਂ। ਕਹਿਣ ਤੇਰੇ ਤੇ ਭੌਂਕਾਂ ਸਾਈਆਂ, ਦਰ ਤੇਰੇ ਦੀ ਕੁੱਤੀ ਮੈਂ।
ਪੈਰ ਤੇਰੇ ਦੀ ਝਾਂਜਰ ਬਣ ਜਾ, ਜਾਂ ਬਣ ਜਾਵਾਂ ਜੁੱਤੀ ਮੈਂ, ਕਹਿਣ ਤੇਰੇ ਤੇ ਭੌਂਕਾਂ ਸਾਈਆਂ, ਦਰ ਤੇਰੇ ਦੀ ਕੁੱਤੀ ਮੈਂ। ਛਮ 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 ਛਮ। ਓ ਛਮ ਛਮ ਕਰਕੇ ਵਰ ਜਾ, ਓ ਛਮ ਛਮ ਕਰਕੇ ਵਰ ਜਾ, ਛਮ ਛਮ ਕਰਕੇ ਵਰ ਜਾ ਤੂੰ ਇੱਕ ਵਾਰੀ ਓ ਸਾਈਆਂ। ਵੇ ਤੇਰੀ ਕੋਜੀ, ਵੇ ਤੇਰੀ ਕੋਜੀ, ਵੇ ਤੇਰੀ ਕੋਜੀ, ਓ ਕੋਜੀ ਕਮਲੀ ਨਾਮ ਤੇਰਾ ਲੈ ਤਰ ਗਿਆ ਸਾਈਆਂ।
ਆ ਕੋਰਸ ਖੋਲ ਦੇ ਮਾੜਾ ਜਿਹਾ।
ਮੈਂ ਕੋਜੀ ਕਮਲੀ ਨਾਮ ਤੇਰਾ ਲੈ ਤਰ ਗਿਆ ਸਾਈਆਂ। ਆ ਜਾਓ।
ਤਬਲੇ ਦੀ ਦੁੱਗੀ ਕਰਦੇ ਮਾੜੇ ਜਿਹੇ ਪਲੀਜ਼। ਭੰਡਾਰੀ ਸਾਹਿਬ, ਤਬਲੇ ਤੋਂ ਦੁੱਗੀ। ਆਹਾ।
ਮੈਂ ਕੋਣ ਚੁੱਕੀ ਲੱਕੜ ਹਸਾਈਆਂ, ਤੂੰ ਹੀ ਸੌਣ ਮਹੀਨਾ, ਵੇ ਤੂੰ ਹੀ ਸੌਣ ਮਹੀਨਾ। ਕੁਣ ਚੁੱਕ ਲੱਗੀ ਓ ਮੈਨੂੰ ਮਿਲ ਗਿਆ ਅਸਲ ਟਿਕਾਣਾ, ਨੀ ਮਾਂ ਮੈਨੂੰ ਰੋਕੀ ਨਾ, ਨੀ ਮਾਂ ਮੈਨੂੰ ਰੋਕੀ ਨਾ, ਮਾਂ ਮੈਨੂੰ ਰੋਕੀ ਨਾ।
ਉੱਤੇ ਨਾ ਹੋ ਜਾਂਦਾ ਨਾ। ਇੱਕ ਬੇਨਤੀ ਹੈ ਟੀਟੂ, ਜਿਨ੍ਹਾਂ ਕੋਲ ਪੱਖਿਆਂ ਦਾ ਅਰੇਂਜਮੈਂਟ ਹੈ, ਪਲੀਜ਼ ਉਹਨਾਂ ਨੂੰ ਬੇਨਤੀ ਹੈ, ਇੱਕ ਪੱਖਾ ਸਟੇਜ ਵਾਲਾ ਬੰਦ ਹੋਇਆ ਚਲਾ ਦਿਓ। ਲਖਵਿੰਦਰ ਬਡਾਲੀ ਜੀ, ਉਹਨਾਂ ਦੇ ਸਾਥੀ, ਉਹਨਾਂ ਦਾ ਗਰੁੱਪ ਉਧਰ ਪਿੱਛੇ ਕਰਾਊਡ ਵਿੱਚ, ਭੀੜ ਵਿੱਚ ਉਹਨਾਂ ਦੀ ਗੱਡੀ ਹੈ, ਤੇ ਮੈਂ ਬੇਨਤੀ ਕਰੂੰਗਾ ਸੇਵਾਦਾਰ ਦੋ ਪਲੀਜ਼ ਨਾਲ ਲੈ ਜਾਓ, ਉਹਨਾਂ ਦੀ ਗੱਡੀ ਲੈ ਆਓ, ਕਿਉਂਕਿ ਇਹ ਮੇਲਾ ਹੀ ਐਡਾ ਵੱਡਾ ਹੈ, ਸੋ ਇਸ ਕਰਕੇ ਆਉਣ ਜਾਣ ਚ ਪ੍ਰੋਬਲਮ ਹੋ ਰਹੀ ਹੈ। ਹਾਂਜੀ, ਨੰਬਰ ਦੇ ਦਿਓ ਕਿਸੇ ਨੂੰ ਵੀ। ਸੋ ਲਖਵਿੰਦਰ ਬਡਾਲੀ ਜੀ ਉਹਨਾਂ ਨੂੰ ਲੈ ਆਉਣ ਪਿਆਰ ਨਾਲ। ਬੈਠਣਾ ਤਾਂ ਤੁਸੀਂ ਹੈ ਨਹੀਂ, ਜੇ ਮੈਂ ਜਿੰਨੀ ਵਾਰ ਵੀ ਕਹਾਂ, ਜੇ ਬੈਠ ਸਕਦੇ ਹੋ ਤਾਂ ਬਹਿ ਜਾਓ ਪਿਆਰ ਨਾਲ। ਮਾਸ਼ਾ ਅਲੀ ਜੀ ਅਗਲੇ ਗੀਤ ਨਾਲ ਆਪ ਸਭ ਦੀ ਨਜ਼ਰ।
ਆਓ ਜੀ, ਆ ਤਬਲਾ ਮਾੜਾ ਜਿਹਾ ਭੰਡਾਰੀ ਸਾਹਿਬ ਥੋੜ੍ਹਾ ਉੱਤੇ ਮਨੀਟਰਾਂ ਤੇ ਖੋਲ ਦਿਓ। ਆਓ ਜੀ, ਵਜਾਓ ਮਾੜਾ ਜਿਹਾ, ਪਿੱਛੇ ਸੁਣਦੇ ਨਹੀਂ ਸਾਨੂੰ, ਪਲੀਜ਼ ਖੋਲੋ ਪਲੀਜ਼ ਮਾੜਾ ਜਿਹਾ। ਠੀਕ ਹੈ, ਓਕੇ। ਢੋਲ ਆ ਜਾ।
ਆ ਮਾੜਾ ਜਿਹਾ ਮਨੀਟਰਾਂ ਦੇ ਵਿੱਚ ਖੋਲ ਦੇ ਥੋੜਾ ਥੋੜਾ। ਓਕੇ ਜੀ ਬਾਬਾ ਜੀ।
ਜਦ ਪੀਰ ਰੁੱਸਿਆ ਬੁੱਲੇ ਦਾ ਲੋਕੋ ਓਏ,
ਜਦ ਬੁੱਲੇ ਦਾ ਪੀਰ ਰੁਕਿਆ, ਪੀਰ ਸ਼ਾਹ ਇਨਾਇਤ ਨੇ ਆਪਣੀ ਨਜ਼ਰਾਂ ਤੋਂ ਓਹਲੇ ਕਰ ਦਿੱਤਾ ਕਿ ਤੂੰ ਮੇਰੇ ਮੂਹਰੇ ਨਾ ਆਈਂ। ਔਰ ਬੁੱਲੇ ਲਈ ਕਿਹੋ ਜਿਹਾ ਦਿਨ ਹੋਣਾ ਬਾਬਾ ਜੀ, ਜਿਹੜਾ ਮੁਰੀਦ ਆਪਣੇ ਪੀਰ ਤੋਂ ਇੱਕ ਮਿੰਟ ਨਹੀਂ ਰਹਿੰਦਾ, ਉਹਦਾ ਕੀ ਹਾਲ ਹੁੰਦਾ। ਬੁੱਲਾ ਪਾਸ ਲਬਾਸ ਤਵੈਫਾਂ ਵਾਲਾ, ਲੰਮਾ ਸਾਰਾ ਘੁੰਗਟ ਕੱਢ ਕੇ, ਪੈਰਾਂ ਦੇ ਵਿੱਚ ਝਾਂਜਰਾਂ ਪਾ ਕੇ ਔਰ ਕੰਜਰੀਆਂ ਬਾਣਾ ਬਾਣਾ ਪਾ ਕੇ ਆਪਣੇ ਪੀਰ ਦੇ ਕਾਫਲੇ ਮੂਹਰੇ ਨੱਚਦਾ ਫਿਰਦਾ। ਜਿਸ ਵਕਤ ਬੁੱਲਾ ਘੁੰਮਦਾ ਘਮਾਉਂਦਾ ਪੀਰ ਦੇ ਕਾਫਲੇ ਮੂਹਰੇ ਨੱਚਣ ਲੱਗਦਾ, ਨੱਚਦਾ ਨੱਚਦਾ ਲੰਘਣ ਲੱਗਦਾ ਕਿ ਐਸਾ ਹਵਾ ਦਾ ਬੁੱਲਾ ਹੁੰਦਾ ਕਿ ਬੁੱਲੇ ਦਾ ਪੱਲਾ ਚੱਕਿਆ ਜਾਂਦਾ ਹੈ ਔਰ ਨਜ਼ਰ ਪੀਰ ਨਾਲ ਮਿਲਦੀ ਹੈ, ਪੈਰਾਂ 'ਚ ਡਿੱਗ ਪੈਂਦਾ ਡਰਦਾ। ਓਏ ਤੂੰ ਮੇਰਾ ਬੁੱਲਾ ਲੱਗਦਾ ਮੈਨੂੰ। ਸਰਕਾਰ ਨੇ ਫਰਮਾਇਆ ਤੂੰ ਮੇਰਾ ਬੁੱਲਾ ਲੱਗਦਾ। ਕਹਿੰਦਾ ਨਹੀਂ ਬਾਬਾ ਜੀ, ਮੈਂ ਬੁੱਲਾ ਨਹੀਂ, ਮੈਂ ਤੇ ਭੁੱਲਾ ਹੋਇਆ। ਇਸ ਭੁੱਲੇ ਹੋਏ ਨੂੰ ਬੁੱਲਾ ਬਣਾ ਦਿਓ, ਆਪਣੇ ਚਰਨਾਂ ਦੇ ਨਾਲ ਲਾ ਦਿਓ। ਅੱਜ ਹਜ਼ਾਰਾਂ ਭੁੱਲੇ ਹੋਏ ਬੈਠੇ ਨੇ ਔਰ ਮੇਰੀ ਸਰਕਾਰ ਨੂੰ ਮਨਾਉਣ ਆਏ ਨੇ।
ਜਦ ਪੀਰ ਰੁੱਸਿਆ ਬੁੱਲੇ ਦਾ ਲੋਕੋ, ਉਹਨੂੰ ਫੇਰ ਸਮਝ ਸੀ ਆ। ਨੱਕ ਵਿੱਚ ਨੱਥ ਨੀ ਤੇ ਪੈਰੀਂ ਝਾਂਜਰਿਆ, ਓ ਨੱਕ ਵਿੱਚ ਨੱਥ ਨੀ ਤੇ ਪੈਰੀਂ ਝਾਂਜਰ, ਤੇ ਬੁੱਲੇ ਤਨ ਤੇ ਪਗੜੀ ਪਾਈ। ਅਖਤਰ ਪੀਰ ਮਨਾਉਣ ਦੀ ਖਾਤਰ, ਆਓ ਅਖਤਰ ਪੀਰ ਮਨਾਉਣ ਦੀ ਖਾਤਰ, ਤੇ ਬੁੱਲੇ ਜੱਗ ਵਿੱਚ ਦਿੱਤੀ ਦੁਹਾਈ। ਦਿਨ ਚੜਿਆ ਹਜ਼ਾਰਾਂ ਦਾ।
ਮੈਂ ਤੁਹਾਡੇ ਨਾਲ ਗੱਲ ਕਰਦਾ ਜਿਹੜੇ ਬੈਠੇ ਹੋਏ ਹੋ, ਤੁਹਾਡੇ ਲਈ ਕਿੰਨਾ ਮਹਿੰਗਾ ਦਿਨ ਹੈ ਇਹ ਅੱਜ ਪਤਾ ਲੱਗਣਾ ਜਿਹੜੇ ਜਿਹੜੇ ਤਾੜੀ ਮਾਰਨਗੇ ਮੇਰੇ ਨਾਲ।
ਦਿਨ ਚੜਿਆ ਹਜ਼ਾਰਾਂ ਦਾ, ਉਹ ਨੱਚ ਕੇ ਮਨਾਉਣਾ ਏ ਅੱਜ ਦਿਨ ਸਰਕਾਰਾਂ ਦਾ।
ਔਰ ਜਿਹਨੇ ਤਾੜੀ ਨਾ ਮਾਰੀ, ਇਹ ਪਤਾ ਲੱਗ ਜੂ ਕਿ ਸਰਕਾਰ ਨੂੰ ਪਿਆਰ ਨਹੀਂ ਕਰਦਾ। ਆਹਾ, ਕੀ ਕਹਿਣਾ ਜੀ? ਆ ਗਿਆ ਸਰਕਾਰ, ਬੁਲਾ ਲਿਆ ਤੁਸੀਂ। ਤੁਸੀਂ ਗਰਮੀ ਰਹਿਣ ਨਹੀਂ ਦੇਣੀ, ਲੋਕਾਂ ਦੇ ਦਿਲ 'ਚ ਠੰਡ ਪਾ ਕੇ ਤੁਰਨੀ।
ਓ ਨੱਚਣਾ ਜਰਾ ਜੀ, ਜੇ ਤੂੰ ਨੱਚੂਗੀ ਜ਼ਰੂਰ ਵੇ,
ਜਿਹੜੇ ਸਰਕਾਰ ਨੂੰ ਪਿਆਰ ਕਰਦੇ ਤਾੜੀ ਲਾ ਕੇ।
ਹੋ ਤੇਰੇ ਪਿੱਛੇ ਕੰਜਰੀ ਕਹਾਉਣਾ ਮਨਜ਼ੂਰ ਵੇ, ਤੇਰੇ ਪਿੱਛੇ ਕੰਜਰੀ ਕਹਾਉਣਾ ਮਨਜ਼ੂਰ ਵੇ। ਓ ਨੱਚਣਾ ਜਰਾ ਜੀ, ਜੇ ਤੂੰ ਨੱਚੂਗੀ ਜ਼ਰੂਰ ਵੇ, ਤੇਰੇ ਪਿੱਛੇ ਕੰਜਰੀ ਕਹਾਉਣਾ ਮਨਜ਼ੂਰ ਵੇ, ਤੇਰੇ ਪਿੱਛੇ ਕੰਜਰੀ ਕਹਾਉਣਾ ਮਨਜ਼ੂਰ ਵੇ।
ਹੱਕ ਫਰੀਦ ਬੋਲੋ, ਹੱਕ ਫਰੀਦ ਬੋਲੋ,
ਹੱਕ ਫਰੀਦ ਬੋਲੋ, ਹੱਕ ਫਰੀਦ ਬੋਲੋ,
ਅਲੀ ਫਰੀਦ ਬੋਲੋ, ਹੱਕ ਫਰੀਦ ਬੋਲੋ,
ਅਲੀ ਫਰੀਦ ਬੋਲੋ, ਹੱਕ ਫਰੀਦ ਬੋਲੋ,
ਹੱਕ ਫਰੀਦ ਬੋਲੋ, ਯਾ ਫਰੀਦ ਬੋਲੋ,
ਹੱਕ ਫਰੀਦ ਬੋਲੋ, ਯਾ ਫਰੀਦ ਬੋਲੋ।
ਇਸ਼ਕ ਤੇਰੇ ਨੇ ਪਾਗਲ ਕੀਤਾ
ਸਰਕਾਰ,
ਇਸ਼ਕ ਤੇਰੇ ਨੇ ਪਾਗਲ ਕੀਤਾ, ਭੁੱਲਿਆ ਖਾਣਾ ਪੀਣਾ, ਭੁੱਲਿਆ ਖਾਣਾ ਪੀਣਾ। ਹੋ ਜੇ ਨੱਚਣਾ ਨਾ ਆਇਆ ਮੈਨੂੰ, ਜੇ ਨੱਚਣਾ ਨਾ ਆਇਆ ਮੈਨੂੰ, ਘਰ ਕੰਜਰਾਂ ਦੇ ਜਾਣਾ। ਹੋ ਬੁੱਲੇ ਸ਼ਾਹ ਦੇ ਵਾਂਗੂ ਸਾਡਾ ਸ਼ਹਿਰ ਕਸੂਰ ਏ।
ਮੈਂ ਵੀ ਕੋਈ ਕਲਾਕਾਰ ਨਹੀਂ ਬਣ ਕੇ ਆਇਆ, ਮੈਂ ਤੁਹਾਡਾ ਭਰਾ ਬਣ ਕੇ ਆਇਆ ਛੋਟਾ ਸਾ। ਤਾੜੀ ਮਾਰ ਕੇ ਮਾੜੇ ਮਾੜੇ।
ਹੋ ਬੁੱਲੇ ਸ਼ਾਹ ਦੇ ਵਾਂਗੂ ਸਾਡਾ ਸ਼ਹਿਰ ਕਸੂਰ ਏ।
ਬੁੱਲੇ ਦਾ ਪਿੰਡ ਸੀ ਸ਼ਹਿਰ ਕਸੂਰ, ਸਾਡਾ ਕਸੂਰ ਕਿਹੜਾ? ਅਸੀਂ ਪਿਆਰ ਸਰਕਾਰ ਨੂੰ ਕਰ ਬੈਠੇ ਨੇ, ਸਾਡੇ ਕੋਲ ਨੇ, ਬਸ ਅੱਖਾਂ 'ਚ ਰਹਿੰਦੇ, ਦਿਲ 'ਚ ਰਹਿੰਦੇ ਨੇ। ਤਾੜੀ ਮਾਰ ਕੇ ਮਾੜੀ ਮਾੜੀ।
ਹੋ ਬੁੱਲੇ ਸ਼ਾਹ ਦੇ ਵਾਂਗੂ ਸਾਡਾ ਸ਼ਹਿਰ ਕਸੂਰ ਏ। ਤੇਰੇ ਪਿੱਛੇ ਕੰਜਰੀ ਕਹਾਉਣਾ ਮਨਜ਼ੂਰ ਏ, ਤੇਰੇ ਪਿੱਛੇ ਕੰਜਰੀ ਕਹਾਉਣਾ।
ਕੌਣ ਰੋਂਦਿਆਂ ਨਾ ਰੋਇਆ ਤੇ ਕਿਹਨੇ ਕੀਤੀਆਂ ਨੇ ਚਾਵਾਂ। ਜੇ ਟੁੱਟ ਗਈਆਂ ਤੇ ਟੁੱਟ ਗਈਆਂ, ਜਾਂ ਤੇਰੇ ਨਾਲ ਸਾਂਝਾਂ ਸਭ ਮੁੱਕ ਗਈਆਂ। ਸਾਡੀ ਬਾਂਹ ਛੱਡ ਕੇ ਜਿਹਦੀ ਫੜ ਲਈ ਤੂੰ, ਉਹ ਪਾਰ ਲਾਉਂਦੇ ਵੇਖਾਂਗੇ। ਜਿਹੜੇ ਸਾਡੀ ਥਾਂ ਤੇ ਤੂੰ ਤੁਰਦੇ ਨੀ ਤੇਰੇ ਨਾਲ ਨਿਭਾਉਂਦੇ ਵੇਖਾਂਗੇ, ਨੀ ਤੇਰੇ ਨਾਲ ਨਿਭਾਉਂਦੇ ਵੇਖਾਂਗੇ। ਜੇ ਟੁੱਟ ਗਈਆਂ ਤਾਂ ਟੁੱਟ ਗਈਆਂ।
ਮਿਹਰਬਾਨੀ ਜੀ।
ਤੇਰੇ ਚਿਹਰੇ ਤੇ ਜੋ ਚਿਹਰੇ ਸੀ, ਸਾਥੋਂ ਨਾ ਗਏ ਪਛਾਣੇ ਨੀ। ਉਹਨਾਂ ਤੋਂ ਆਸਾਂ ਰੱਖਦੀ ਏ ਨੀ ਜਿਹੜੇ ਤਨ ਦੇ ਗਾਹਕ ਪੁਰਾਣੇ ਸੀ। ਤੇਰੇ ਚਿਹਰੇ ਤੇ ਜੋ ਚਿਹਰੇ ਸੀ, ਸਾਥੋਂ ਨਾ ਗਏ ਪਛਾਣੇ, ਉਹਨਾਂ ਤੋਂ ਆਸਾਂ ਰੱਖਦੀ ਏ ਨੀ ਜਿਹੜੇ ਤਨ ਦੇ ਗਾਹਕ ਪੁਰਾਣੇ ਸੀ। ਜਿਹਨੂੰ ਜ਼ਿੰਦਗੀ ਸਮਝੀ ਬੈਠੀ ਏ, ਜਿਹਨੂੰ ਜ਼ਿੰਦਗੀ ਸਮਝੀ ਬੈਠੀ ਏ, ਤੇਰੀ ਵਾਟ ਮੁਕਾਉਂਦੇ ਵੇਖਾਂਗੇ। ਜਿਹੜੇ ਸਾਡੀ ਥਾਂ ਤੇ ਤੂੰ ਤੁਰ ਲਏ, ਤੇਰੇ ਨਾਲ ਨਿਭਾਉਂਦੇ ਵੇਖਾਂਗੇ, ਨੀ ਤੇਰੇ ਨਾਲ ਨਿਭਾਉਂਦੇ ਵੇਖਾਂਗੇ। ਜੇ ਟੁੱਟ ਗਈਆਂ ਤਾਂ ਟੁੱਟ ਗਈਆਂ। ਤੂੰ ਹੰਝੂਆਂ ਜੋਗੀ ਰਹਿ ਜਾਣਾ ਜਦ ਵੱਖ ਨਾ ਲੈਣਾ ਤੋਂ। ਹਿੰਮਤਪੁਰੇ ਦੇ ਬੰਟੀ ਨੂੰ, ਨਾਲੇ ਲੱਭੇਗੀ ਨਾਲੇ ਰੋਵੇਗੀ। ਤੂੰ ਹੰਝੂਆਂ ਜੋਗੀ ਰਹਿ ਜਾ, ਜਦ ਵੱਖ ਨਵਿਆਂ ਤੋਂ ਹੋਵੇਗੀ। ਹਿੰਮਤ ਪੂਰੇ ਦੇ ਬੰਟੀ ਨੂੰ, ਨਾਲੇ ਲੱਭੇਗੀ ਨਾਲੇ ਰੋਵੇਗੀ। ਜਦੋਂ ਸਿਰ ਦੀਆਂ ਸ਼ਰਤਾਂ ਲੱਗਣਗੀਆਂ, ਜਦੋਂ ਸਿਰ ਦੀਆਂ ਸ਼ਰਤਾਂ ਲੱਗਣਗੀਆਂ, ਉਦੋਂ ਨਾਲ ਖਲੋਂਦੇ ਵੇਖਾਂ।
ਪਰ ਜਿਨ੍ਹਾਂ ਦੇ ਆਪਾਂ ਆਪ ਖੰਭ ਲਾ ਦਿੰਦੇ ਨਾ, ਮੁੜ ਕੇ ਨਹੀਂ ਕੱਟੇ ਜਾਂਦੇ। ਮੁੜ ਕੇ ਪਛਤਾਉਂਦਾ ਬੰਦਾ ਫਿਰ ਕੀ ਕਹਿੰਦਾ ਹੈ?
ਉਹ ਸਾਡੇ ਪਰਾਂ ਤੋਂ ਸਿੱਖੀ ਉੱਡਣਾ।